ਜੇਕਰ ਤੁਹਾਡੀ ਗੱਲ ਕੀਤੀ, ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਐਲਾਨੇ ਹੋ, ਠੀਕ ਹੈ, ਤੇ ਆਮ ਆਦਮੀ ਪਾਰਟੀ ਆਮ ਵਰਕਰਾਂ ਦੀ ਪਾਰਟੀ ਹੈ, ਤੇ ਕਿਸ ਤਰ੍ਹਾਂ ਦੇ ਉਹ ਵਿਵਹਾਰ ਲੋਕਾਂ ਦੇ ਨਾਲ ਰਹੇ ਨੇ?
ਮੈਂ ਇੰਨਾ ਕਹਿਣਾ ਚਾਹੂੰਗੀ ਕਿ ਜੋ ਵੀ ਹਲੇ ਤੱਕ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਠੀਕ ਹੈ ਜੀ, ਇਹ ਪਿਆਰ ਉਸ ਚੀਜ਼ ਲਈ ਲੋਕ ਸਾਨੂੰ ਦੇ ਰਹੇ ਨੇ, ਹੈ ਨਾ? ਜੋ ਉਹਨਾਂ ਨੇ ਹੁਣ ਤੱਕ ਜਿਵੇਂ ਮੁਹੱਲਾ ਕਲੀਨਿਕ ਲਾਏ, ਸਕੂਲ ਦਾ ਉਹਨਾਂ ਨੇ ਉਪਰਾਲੇ ਕੀਤੇ ਤੇ ਆਪਣੀ ਜੋ ਸੜਕ ਸੁਰੱਖਿਆ ਫੋਰਸ ਦੇ ਉਪਰਾਲੇ ਕੀਤੇ ਨੇ, ਹੋਰ ਵੀ ਬਹੁਤ ਸਾਰੇ ਕੰਮ ਨੇ ਜੋ ਮਾਨ ਸਰਕਾਰ ਨੇ ਲੋਕਾਂ ਲਈ ਕੀਤੇ ਨੇ। ਤਾਂ ਜਿਹੜਾ ਪਿਆਰ ਸਾਨੂੰ ਮਿਲ ਰਿਹਾ ਨਾ, ਇਹ ਉਹ ਕੰਮਾਂ ਦੇ ਲਈ ਸਾਨੂੰ ਮਿਲ ਰਿਹਾ ਉਹ ਪਿਆਰ।
ਅੱਛਾ, ਜਿੰਨੇ ਵੀ ਲੋਕ ਖੜੇ ਨੇ, ਇਹ ਵਾਰਡ ਵਾਲੇ ਆ, ਪਰਿਵਾਰ ਵਾਲੇ?
ਪਰਿਵਾਰ ਹੈ ਜੀ ਮੇਰਾ।
ਪਰਿਵਾਰ?
ਬਿਲਕੁਲ ਪਰਿਵਾਰ ਹੈ। ਜੇ ਉਹਨਾਂ ਨੇ ਮੈਨੂੰ ਆਪਣਾ ਪਰਿਵਾਰ ਮੰਨਿਆ ਹੈ, ਤਾਂ ਮੈਂ ਵੀ ਉਹਨਾਂ ਨੂੰ ਆਪਣਾ ਪਰਿਵਾਰ ਹੀ ਮੰਨਿਆ।
ਇਹਨਾਂ ਨੇ ਮੁਹੱਲਾ ਕਲੀਨਿਕ ਖੁਲਵਾਇਆ, ਆਮ ਆਦਮੀ ਪਾਰਟੀ ਨੇ ਵੱਡਾ ਉਪਰਾਲਾ ਕੀਤਾ, ਕਿਸ ਤਰ੍ਹਾਂ ਦੇ ਦਿਓ?
ਦਵਾਈ ਬਹੁਤ ਵਧੀਆ ਮਿਲਦੀ ਹੈ।
ਦਵਾਈ ਜੀ ਬਹੁਤ ਵਧੀਆ ਮਿਲਦੀ ਹੈ, ਲਾਈਨ 'ਚ ਨਹੀਂ ਖੜਨਾ ਪੈਂਦਾ, ਬਸ ਜਦੋਂ ਜਾਈਦਾ ਜਦੇ ਉਸੇ ਟਾਈਮ ਸਾਨੂੰ ਦਵਾਈ ਮਿਲ ਜਾਂਦੀ।
ਮਾਹੌਲ ਦੇਖੋ ਜੀ, ਜਦੋਂ ਭਰਵਾਂ ਹੁੰਗਾਰਾ ਮਿਲਦਾ ਨਾ, ਮਾਹੌਲ ਤਾਂ ਫਿਰ ਵਧੀਆ ਲੱਗਦਾ ਹੀ ਹੈ ਨਾ। ਜਦੋਂ ਮਾਨ ਸਨਮਾਨ ਮਿਲਦਾ ਹੈ, ਉਹ ਵੀ ਬਹੁਤ ਵਧੀਆ ਲੱਗਦਾ। ਤੇ ਮੈਂ ਬਹੁਤ ਧੰਨਵਾਦੀ ਹਾਂ ਸਾਰਿਆਂ ਦੀ ਕਿ ਮੈਨੂੰ ਇੰਨਾ ਮਾਨ ਸਨਮਾਨ ਮਿਲ ਰਿਹਾ, ਇੰਨਾ ਸਭ ਤੋਂ ਇੰਨਾ ਪਿਆਰ ਮਿਲ ਰਿਹਾ, ਬਹੁਤ ਚੰਗਾ ਲੱਗ ਰਿਹਾ।
2 ਦਿਨ ਇਲੈਕਸ਼ਨਾਂ ਨੂੰ ਰਹਿ ਗਏ ਨੇ, ਕਿਹੜੇ ਐਸੇ ਆਉਣ ਵਾਲੇ ਸਮੇਂ ਦੇ ਵਿੱਚ ਵਿਕਾਸ ਹੋਣਗੇ ਤੁਹਾਡੇ ਵੱਲੋਂ ਜਿਹੜੇ ਲੋਕ ਤੁਹਾਨੂੰ ਵੋਟ ਪਾਉਣਗੇ ਉਮੀਦਵਾਰ ਬਣ?
ਸਭ ਤੋਂ ਪਹਿਲਾਂ ਤਾਂ ਮੈਂ ਉਹ ਜੋ ਲੋਕ ਆਪਣੇ ਰੋਜ਼ਮਰਰਾ ਦੀਆਂ ਜ਼ਿੰਦਗੀਆਂ ਵਿੱਚ ਇੱਥੇ ਆਪਣੀਆਂ ਮੁਸੀਬਤਾਂ ਉਹਨਾਂ ਨੂੰ ਆ ਰਹੀਆਂ ਨੇ ਨਾ, ਜੋ ਵੀ ਪ੍ਰੋਬਲਮਸ ਉਹ ਫੇਸ ਕਰ ਰਹੇ ਨੇ, ਆਪਾਂ ਉਹਨਾਂ ਦੇ ਉੱਪਰ ਸਭ ਤੋਂ ਪਹਿਲਾਂ ਤਵੱਜੋ ਦੇਵਾਂਗੇ। ਫਿਰ ਉਸ ਤੋਂ ਬਾਅਦ ਨਵੇਂ ਵਿਕਾਸ ਦੀਆਂ ਵੀ ਜੋ ਹੋਰ ਲੋੜ ਹੈ ਇੱਥੇ, ਜਿੰਨੀ ਵੀ ਚੀਜ਼ਾਂ ਦੀ ਉਹਨਾਂ ਨੂੰ ਲੱਗ ਰਿਹਾ ਕਿ ਹਾਂ ਇੱਥੇ ਹੋਣੀਆਂ ਚਾਹੀਦੀਆਂ ਨੇ, ਆਪਾਂ ਉਹ ਵੀ ਨਾਲ ਦੀ ਨਾਲ ਵਿਕਾਸ ਕਰਦੇ ਰਵਾਂਗੇ।
ਇਹ ਸਮੇਂ ਦੇ ਵਿਕਾਸ ਕਾਰਜ ਜਿਹੜੇ ਰੁਕੇ ਹੋਏ ਸੀਗੇ, ਕਿਸ ਤਰ੍ਹਾਂ ਪੂਰੇ ਕਰੋਗੇ?
ਇਹ ਮੈਡਮ ਨੇ ਬੜਾ ਸੋਹਣੀ ਇੱਕ ਉਹ ਚੀਜ਼ ਕਹੀ ਹੈ ਕਿ ਜੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਜੇ ਸਾਡੇ ਮਾਨਯੋਗ ਐਮਐਲਏ ਆਮ ਆਦਮੀ ਪਾਰਟੀ ਦੇ ਨੇ ਤੇ ਕਾਉਂਸਲਰ ਵੀ ਆਮ ਆਦਮੀ ਪਾਰਟੀ ਦਾ ਹੋਏਗਾ, ਕੰਮ ਤਾਂ ਫਿਰ ਆਪਣੋ ਆਪ ਅੱਗੇ ਵਧਣਗੇ ਜੀ।
ਹੋਰ ਸਾਨੂੰ ਕੀ ਚਾਹੀਦਾ ਜੀ, ਦੱਸੋ? ਨਹੀਂ ਤੇ ਇੰਨੇ ਇੰਨਾ ਬਿੱਲ ਆਂਦਾ ਸੀ ਬੇਟਾ, ਹੁਣ ਸਾਡਾ ਬਿੱਲ ਕੋਈ ਨਹੀਂ ਆਇਆ।
ਮੈਂ ਬੱਸਾਂ ਫਰੀ ਨੇ ਬੀਬੀਆਂ ਦੇ ਜਾਣ ਨੂੰ।
ਮਤਲਬ ਘੁੰਮਣ ਘੁੰਮਣ ਫ੍ਰੀ ਸਭ?
ਨਾ, ਐ ਤਾਂ ਨਹੀਂ ਜਾਈਦਾ, ਐ ਨਹੀਂ ਜਾਈਦਾ, ਜੇ ਕਿਤੇ ਲੋੜ ਹੋਵੇ ਤਾਂ ਜਾਈਦਾ।
ਜਿਹੜਾ ਆਪਣਾ ਸਮਝਦਾ ਹੋਵੇ ਉਹੀ ਸ਼ਿਕਾਇਤ ਕਰਦਾ ਹੁੰਦਾ। ਸ਼ਿਕਾਇਤਾਂ ਇਹਨਾਂ ਦੇ ਸਿਰ ਮੱਥੇ ਨੇ, ਬਹੁਤ ਜਲਦੀ ਇਹਨਾਂ ਦੀਆਂ ਇਹ ਵੀ ਸ਼ਿਕਾਇਤਾਂ ਦੂਰ ਹੋ ਜਾਣਗੀਆਂ, ਕਿਉਂਕਿ ਪਹਿਲਾਂ ਜਿਹੜੀਆਂ ਵੱਡੀਆਂ ਸ਼ਿਕਾਇਤਾਂ ਸੀਗੀਆਂ, ਜਿਹਨਾਂ ਦਾ ਵੱਡਾ ਲਾਭ ਮਿਲਣਾ ਸੀਗਾ ਲੋਕਾਂ ਨੂੰ, ਉਹ ਪਹਿਲਾਂ ਮਿਲ ਗਿਆ। ਇਹਦਾ ਛੋਟੇ ਲਾਭ ਨੇ, ਕਿਉਂਕਿ 1000 ਰੁਪਏ ਦੇ ਨਾਲ ਆਪਾਂ ਨੂੰ ਵੀ ਪਤਾ ਕਿੰਨਾ ਕੁ ਕੁਝ ਹੁੰਦਾ, ਤੇ ਪਰ ਜਿਹੜੇ ਵੱਡੇ ਲਾਭ ਸੀ, ਬਿਜਲੀ ਦਾ ਹੋ ਗਿਆ, ਦਵਾਈਆਂ ਦਾ ਹੋ ਗਿਆ, ਜਦੋਂ ਇਧਰੋਂ ਪੈਸੇ ਬਚ ਗਏ, ਸਮਝ ਲਓ ਵੀ 1000 ਰੁਪਏ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਨ ਬੇਰੀ। ਵਾਰਡ ਨੰਬਰ 43 ਵਿੱਚ ਮੌਜੂਦਾ ਹਰਵਿੰਦਰ ਕੌਰ ਇੱਥੇ ਉਮੀਦਵਾਰ ਆਮ ਆਦਮੀ ਪਾਰਟੀ ਤੋਂ ਐਲਾਨੇ ਨੇ, ਗੱਲਬਾਤ ਜਾਣਦੇ ਹਾਂ। ਮੈਮ, ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਡੋਰ ਟੂ ਡੋਰ ਹੋ ਰਹੇ ਹੋ, ਪਿਆਰ ਸਤਿਕਾਰ ਮਿਲ ਰਿਹਾ, ਕਿਸ ਤਰ੍ਹਾਂ ਦਾ ਮਾਹੌਲ ਤੁਹਾਨੂੰ ਲੱਗ ਰਿਹਾ?
ਜੀ, ਮਾਹੌਲ ਦੇਖੋ ਜੀ, ਜਦੋਂ ਭਰਵਾਂ ਹੁੰਗਾਰਾ ਮਿਲਦਾ ਨਾ, ਮਾਹੌਲ ਤਾਂ ਫਿਰ ਵਧੀਆ ਲੱਗਦਾ ਹੀ ਹੈ ਨਾ। ਜਦੋਂ ਮਾਨ ਸਨਮਾਨ ਮਿਲਦਾ ਹੈ, ਉਹ ਵੀ ਬਹੁਤ ਵਧੀਆ ਲੱਗਦਾ। ਤੇ ਮੈਂ ਬਹੁਤ ਧੰਨਵਾਦੀ ਹਾਂ ਸਾਰਿਆਂ ਦੀ ਕਿ ਮੈਨੂੰ ਇੰਨਾ ਮਾਨ ਸਨਮਾਨ ਮਿਲ ਰਿਹਾ, ਇੰਨਾ ਸਭ ਤੋਂ ਇੰਨਾ ਪਿਆਰ ਮਿਲ ਰਿਹਾ, ਬਹੁਤ ਚੰਗਾ ਲੱਗ ਰਿਹਾ।
ਅੱਜ ਐਮਐਲਏ ਸਾਹਿਬ ਵੀ ਆਏ, ਛੀਨਾ ਮੈਡਮ ਵੀ ਆਏ, ਕਿੰਨਾ ਕੁ ਮਾਣ ਹੋਰ ਵੱਧ ਗਿਆ, ਕਿੰਨਾ ਕੁ ਹੌਸਲਾ ਹੋਰ ਵਧਿਆ ਹੋਣਾ?
ਉਹ ਤਾਂ ਸਭ ਤੋਂ ਪਹਿਲਾਂ ਮੇਰਾ ਮਾਣ ਨੇ ਜੀ। ਮੈਂ ਆਪਣੀ ਪਾਰਟੀ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇਹ ਮੌਕਾ ਦਿੱਤਾ ਕਿ ਹਾਂ, ਕਿ ਮੈਂ ਉਹਨਾਂ ਵੱਲੋਂ ਅੱਗੇ ਆ ਸਕਾਂ, ਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਸਭ ਦੀ ਧੰਨਵਾਦੀ ਹਾਂ। ਤੇ ਉਹ ਇਹ ਚੀਜ਼ ਵੀ ਮੇਰੇ ਲਈ ਬਹੁਤ ਮਾਣ ਦੀ ਗੱਲ ਹੈ ਜੀ। ਜੇ ਪਾਰਟੀ ਆਪਾਂ ਨੂੰ ਇਸ ਲਾਇਕ ਸਮਝਦੀ ਹੈ ਅੱਗੇ ਆਉਣ ਲਈ, ਤਾਂ ਹੋਰ ਇਸ ਤੋਂ ਵੱਡੇ ਮਾਣ ਦੀ ਗੱਲ ਹੋਰ ਹੋ ਵੀ ਕੀ ਸਕਦੀ ਹੈ?
ਅੱਛਾ, ਜੇਕਰ ਤੁਹਾਡੀ ਗੱਲ ਕੀਤੀ ਹੈ, ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਐਲਾਨੇ ਹੋ, ਠੀਕ ਹੈ, ਤੇ ਆਮ ਆਦਮੀ ਪਾਰਟੀ ਆਮ ਵਰਕਰਾਂ ਦੀ ਪਾਰਟੀ ਹੈ, ਤੇ ਕਿਸ ਤਰ੍ਹਾਂ ਦੇ ਉਹ ਵਿਵਹਾਰ ਲੋਕਾਂ ਦੇ ਨਾਲ ਰਹੇ ਨੇ ਤੇ ਕਿਸ ਤਰ੍ਹਾਂ ਦੇ ਉਮੀਦਵਾਰ ਰਹੇ, ਕਿਸ ਤਰ੍ਹਾਂ ਵਿਚਰੇ ਹੋ, ਲੋਕਾਂ ਦਾ ਵੀ ਪਿਆਰ ਸਤਿਕਾਰ ਕਿਸ ਤਰ੍ਹਾਂ ਮਿਲ ਰਿਹਾ?
ਮੈਂ ਇੰਨਾ ਕਹਿਣਾ ਚਾਹੂੰਗੀ ਕਿ ਜੋ ਵੀ ਹਲੇ ਤੱਕ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਠੀਕ ਹੈ ਜੀ, ਇਹ ਪਿਆਰ ਉਸ ਚੀਜ਼ ਲਈ ਲੋਕ ਸਾਨੂੰ ਦੇ ਰਹੇ ਨੇ, ਹੈ ਨਾ, ਜੋ ਉਹਨਾਂ ਨੇ ਹੁਣ ਤੱਕ ਜਿਵੇਂ ਮੁਹੱਲਾ ਕਲੀਨਿਕ ਲਾਏ, ਸਕੂਲ ਦਾ ਉਹਨਾਂ ਨੇ ਉਪਰਾਲੇ ਕੀਤੇ ਤੇ ਆਪਣੀ ਜੋ ਸੜਕ ਸੁਰੱਖਿਆ ਫੋਰਸ ਦੇ ਉਪਰਾਲੇ ਕੀਤੇ ਨੇ, ਹੋਰ ਵੀ ਬਹੁਤ ਸਾਰੇ ਕੰਮ ਨੇ ਜੋ ਮਾਨ ਸਰਕਾਰ ਨੇ ਲੋਕਾਂ ਲਈ ਕੀਤੇ ਨੇ। ਤਾਂ ਜਿਹੜਾ ਪਿਆਰ ਸਾਨੂੰ ਮਿਲ ਰਿਹਾ ਨਾ, ਇਹ ਉਹ ਕੰਮਾਂ ਦੇ ਲਈ ਸਾਨੂੰ ਮਿਲ ਰਿਹਾ ਉਹ ਪਿਆਰ। ਤੇ ਅੱਗੇ ਵੀ ਮੈਂ ਇਹੀ ਉਮੀਦ ਕਰਦੀ ਹਾਂ ਕਿ ਪਾਰਟੀ ਹੋਰ ਵੀ ਇਹਨਾਂ ਵਾਸਤੇ ਨਵੇਂ ਉਪਰਾਲੇ ਕਰਦੀ ਰਹੇਗੀ, ਕੰਮ ਵਧੀਆ ਤਰੀਕੇ ਨਾਲ ਕਰੇਗੀ ਤੇ ਸਾਨੂੰ ਇਦਾਂ ਹੀ ਮਾਣ ਸਤਿਕਾਰ ਇਹਨਾਂ ਵੱਲੋਂ ਮਿਲਦਾ ਰਹੇਗਾ।
ਅੱਛਾ, ਤੁਹਾਡਾ ਚੋਣ ਨਿਸ਼ਾਨ ਝਾੜੂ ਹੈ ਤੇ ਕਰਪਸ਼ਨ ਇੰਨਾ ਵਧਿਆ ਪਿਆ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਉਸ ਨੂੰ ਸਾਫ਼ ਕਰੋਗੇ?
ਦੇਖੋ, ਜੇ ਝਾੜੂ ਚੱਲਦਾ ਹੈ ਨਾ ਜਦੋਂ, ਤਾਂ ਸਫਾਈ ਤਾਂ ਫਿਰ ਗੰਦੀ ਸੋਚ ਔਰ ਗੰਦੇ ਲੋਕਾਂ ਦੀ ਹੋ ਹੀ ਜਾਊਗੀ ਫਿਰ।
ਅੱਛਾ, ਤੁਸੀਂ ਲਗਾਤਾਰ ਲੋਕਾਂ ਦੇ ਵਿੱਚ ਵਿਚਰੇ ਹੋ, 4-5 ਦਿਨ ਵਿਚਰੇ ਹੋ, 2 ਦਿਨ ਇਲੈਕਸ਼ਨਾਂ ਨੂੰ ਰਹਿ ਗਏ ਨੇ, ਕਿਹੜੇ ਐਸੇ ਆਉਣ ਵਾਲੇ ਸਮੇਂ ਦੇ ਵਿੱਚ ਵਿਕਾਸ ਹੋਣਗੇ ਤੁਹਾਡੇ ਵੱਲੋਂ ਜਿਹੜੇ ਲੋਕ ਤੁਹਾਨੂੰ ਵੋਟ ਪਾਉਣਗੇ ਉਮੀਦਵਾਰ ਬਣ ਕੇ?
ਦੇਖੋ ਜੀ, ਮੈਂ ਸਿਰਫ ਇਹ ਕਹਿਣਾ ਚਾਹੂੰਗੀ ਕਿ ਜੇ ਮੈਨੂੰ ਇੱਕ ਵਾਰ ਮੌਕਾ ਦਿੱਤਾ ਜਾਏਗਾ ਤਾਂ ਮੈਂ ਜ਼ਰੂਰ ਬਦਲਾਵ ਲੈ ਕੇ ਆਉਣਾ ਚਾਹੂੰਗੀ। ਸਭ ਤੋਂ ਪਹਿਲਾਂ ਤਾਂ ਮੈਂ ਉਹ ਜੋ ਲੋਕ ਆਪਣੇ ਰੋਜ਼ਮਰਰਾ ਦੀਆਂ ਜ਼ਿੰਦਗੀਆਂ ਵਿੱਚ ਇੱਥੇ ਆਪਣੀਆਂ ਮੁਸੀਬਤਾਂ ਉਹਨਾਂ ਨੂੰ ਆ ਰਹੀਆਂ ਨੇ ਨਾ, ਜੋ ਵੀ ਪ੍ਰੋਬਲਮਸ ਉਹ ਫੇਸ ਕਰ ਰਹੇ ਨੇ, ਆਪਾਂ ਉਹਨਾਂ ਦੇ ਉੱਪਰ ਸਭ ਤੋਂ ਪਹਿਲਾਂ ਤਵੱਜੋ ਦੇਵਾਂਗੇ। ਫਿਰ ਉਸ ਤੋਂ ਬਾਅਦ ਨਵੇਂ ਵਿਕਾਸ ਦੀਆਂ ਵੀ ਜੋ ਹੋਰ ਲੋੜ ਹੈ ਇੱਥੇ, ਜਿੰਨੀ ਵੀ ਚੀਜ਼ਾਂ ਦੀ ਉਹਨਾਂ ਨੂੰ ਲੱਗ ਰਿਹਾ ਕਿ ਹਾਂ ਇੱਥੇ ਹੋਣੀਆਂ ਚਾਹੀਦੀਆਂ ਨੇ, ਆਪਾਂ ਉਹ ਵੀ ਨਾਲ ਦੀ ਨਾਲ ਵਿਕਾਸ ਕਰਦੇ ਰਵਾਂਗੇ।
ਅੱਛਾ, ਜਿੰਨੇ ਵੀ ਲੋਕ ਖੜੇ ਨੇ, ਇਹ ਵਾਰਡ ਵਾਲੇ ਆ ਪਰਿਵਾਰ ਵਾਲੇ?
ਪਰਿਵਾਰ ਹੈ ਜੀ ਮੇਰਾ।
ਪਰਿਵਾਰ?
ਬਿਲਕੁਲ ਪਰਿਵਾਰ ਹੈ। ਜੇ ਉਹਨਾਂ ਨੇ ਮੈਨੂੰ ਆਪਣਾ ਪਰਿਵਾਰ ਮੰਨਿਆ ਹੈ, ਤਾਂ ਮੈਂ ਵੀ ਉਹਨਾਂ ਨੂੰ ਆਪਣਾ ਪਰਿਵਾਰ ਹੀ ਮੰਨਿਆ।
ਤੇ ਪਰਿਵਾਰ ਦਾ ਖਿਆਲ ਕਿੱਦਾਂ ਰੱਖੋਗੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ?
ਪਰਿਵਾਰ ਦੇ ਵਿੱਚ ਹੀ ਵਿਚਰਾਂਗੇ। ਜੇ ਕੁਝ ਫੇਸ ਕਰ ਰਹੇ ਨੇ, that means ਉਹ ਵੀ ਮੈਂ ਵੀ ਨਾਲ ਹੀ ਫੇਸ ਕਰੂੰਗੀ, ਹੈ ਨਾ? ਤੇ ਉਹ ਵੀ ਜੇ ਵਿੱਚ ਵਿਚਰਾਂਗੇ ਤਾਂ ਪਰਿਵਾਰ ਲਈ ਕੰਮ ਕਰਨਾ ਵੀ ਫਿਰ ਸਭ ਤੋਂ ਪਹਿਲੀ ਜ਼ਿੰਮੇਵਾਰੀ ਮੇਰੀ ਹੋਏਗੀ।
ਪਿਛਲੇ ਸਮੇਂ ਦੇ ਵਿਕਾਸ ਕਾਰਜ ਜਿਹੜੇ ਰੁਕੇ ਹੋਏ ਸੀਗੇ, ਕਿਸ ਤਰ੍ਹਾਂ ਪੂਰੇ ਕਰੋਗੇ?
ਦੇਖੋ, ਜਿਹੜੇ ਪਿਛਲੇ ਕੰਮ ਸੀਗੇ ਨਾ, ਉਹ ਰੁਕੇ ਤਾਂ ਸੀਗੇ ਕਿਉਂਕਿ ਜਿਹੜਾ ਸਾਡਾ ਪਹਿਲੇ ਜਿਹੜੇ ਕਾਉਂਸਲਰ ਰਹੇ ਨੇ, ਉਹ ਸ਼ਾਇਦ ਸਾਡੀ ਪਾਰਟੀ ਦੇ ਨਹੀਂ ਸੀਗੇ। ਪਤਾ ਨਹੀਂ ਸ਼ਾਇਦ ਉਹਨਾਂ ਨੇ ਅੱਗੇ ਇਹਨਾਂ ਦੀ ਦਿੱਕਤਾਂ ਜੋ ਇਹਨਾਂ ਨੇ ਫੇਸ ਕੀਤੀਆਂ, ਉਹਨਾਂ ਨੇ ਅੱਗੇ ਸ਼ਾਇਦ ਨਹੀਂ ਅੱਗੇ ਪਹੁੰਚਾਈਆਂ ਹੋਣਗੀਆਂ ਨਾ, ਤਾਂ ਹੀ ਉਹ ਅੱਜ ਵੀ ਇੰਨੇ ਸਾਲਾਂ ਤੋਂ ਕੰਮ ਰੁਕੇ ਹੋਏ ਨੇ। ਪਰ ਜਦੋਂ ਜਿਵੇਂ ਮੈਡਮ ਨੇ ਬੜਾ ਸੋਹਣੀ ਇੱਕ ਉਹ ਚੀਜ਼ ਕਹੀ ਹੈ ਕਿ ਜੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਜੇ ਸਾਡੇ ਮਾਨਯੋਗ ਐਮਐਲਏ ਆਮ ਆਦਮੀ ਪਾਰਟੀ ਦੇ ਨੇ ਤੇ ਕਾਉਂਸਲਰ ਵੀ ਆਮ ਆਦਮੀ ਪਾਰਟੀ ਦਾ ਹੋਏਗਾ, ਕੰਮ ਤਾਂ ਫਿਰ ਆਪਣੋ ਆਪ ਅੱਗੇ ਵਧਣਗੇ ਜੀ।
ਅੱਛਾ, ਕਿਹੜੀਆਂ ਯੋਜਨਾਵਾਂ ਆਮ ਆਦਮੀ ਪਾਰਟੀ ਲੈ ਕੇ ਆ ਰਹੀ ਹੈ ਇਸ ਵਕਤ?
ਇਸ ਸਵਾਲ ਦਾ ਦੇਖੋ ਜੀ, ਮੈਂ ਇਹ ਕਹਿਣਾ ਚਾਹੂੰਗੀ ਕਿ ਜੋ ਵੀ ਹੁਣ ਤੱਕ ਉਹਨਾਂ ਨੇ ਯੋਜਨਾ
ਬਜ਼ੁਰਗਾਂ ਦੇ ਲਈ, ਮਹਿਲਾ ਦੇ ਲਈ, ਹੋਰ ਬੱਚਿਆਂ ਦੇ ਲਈ ਐਜੂਕੇਸ਼ਨ, ਜਿਵੇਂ ਮੁਹੱਲੇ ਦੇ ਵਿੱਚ।
ਜੋ ਵੀ ਨਵੀਆਂ ਯੋਜਨਾਵਾਂ ਜੋ ਵੀ ਨੇ, ਇਹ ਉੱਪਰੋਂ ਸਰਕਾਰ ਜੋ ਵੀ ਲੈ ਕੇ ਆਏਗੀ, ਉਹਨਾਂ ਨੇ ਜੋ ਅੱਜ ਤੱਕ ਵਾਅਦੇ ਕੀਤੇ ਨੇ, ਉਹ ਵਾਅਦੇ ਉਹਨਾਂ ਨੇ ਪੂਰੇ ਵੀ ਕੀਤੇ ਨੇ, ਅੱਗੇ ਵੀ ਐਂ ਹੀ ਕਰਦੇ ਆਉਣਗੇ ਉਹ ਵਾਅਦੇ ਪੂਰੇ ਆਪਣੇ, ਠੀਕ ਹੈ ਜੀ। ਤੇ ਜੋ ਵੀ ਬਜ਼ੁਰਗਾਂ ਵਾਸਤੇ ਹੋਵੇ ਜਾਂ ਬੱਚਿਆਂ ਵਾਸਤੇ ਹੋਵੇ, ਉਹ ਨਵੇਂ ਉਪਰਾਲੇ ਕੁਛ ਨਾ ਕੁਛ ਕਰਦੇ ਹੀ ਰਹਿੰਦੇ ਨੇ ਤੇ ਜੋ ਵੀ ਨਵੀਂ ਸਕੀਮਾਂ ਨਿਕਲਣਗੀਆਂ ਤੇ ਉਹ ਵੀ ਵਾਅਦੇ ਸਭ ਅੱਗੇ ਵੱਧ ਕੇ ਪੂਰੇ ਕੀਤੇ ਜਾਣਗੇ ਤੇ ਪਹਿਲੇ ਹੀ ਉਹ ਤੇ ਪੂਰੇ ਕੀਤੇ ਜਾਣਗੇ ਸਾਰੇ।
ਬਿਲਕੁਲ, ਮਹੱਲੇ ਵਾਲਿਆਂ ਨਾਲ ਵੀ ਗੱਲਬਾਤ ਕਰਨਾ, ਜਿਹੜਾ ਕਿ ਪਰਿਵਾਰ ਹੈ, ਪਰਿਵਾਰ ਦੇ ਵਿੱਚ ਖੜੇ ਹੋ, ਆਵਾ ਪਰਿਵਾਰ 'ਚ ਖੜੇ ਆ। ਰਵਿੰਦਰ ਕੌਰ ਜੀ ਅੱਜ ਐਲਾਨੇ ਗਏ ਨੇ ਆਮ ਆਦਮੀ ਪਾਰਟੀ ਤੋਂ, ਤੇ ਕਿਸ ਤਰ੍ਹਾਂ ਦਾ ਮਾਹੌਲ ਦੇਖਦੇ ਹੋ ਤੇ ਕਿਸ ਤਰ੍ਹਾਂ ਦੀ ਦੇਖਦੇ ਹੋ ਇਹਨਾਂ ਨੂੰ?
ਵਧੀਆ ਨੇ ਬੰਦੇ।
ਵਧੀਆ ਨੇ।
ਹਾਂਜੀ, ਸਾਡੀ ਬੇਟੀ ਹੈ, ਇਹੋ ਜਿਹੀ ਗੱਲ ਨਹੀਂ ਹੈ। ਹਾਂ, ਸਾਰੇ ਕੰਮ ਕਰੂਗੀ, ਹਾਂ, ਕਰਕੇ ਵੀ ਦਿਖਾਊਗੀ, ਨਾਲੇ ਅਸੀਂ ਇਹਦੇ ਨਾਲ ਹੈਗੇ।
ਪਹਿਲੇ ਵੀ ਆਮ ਆਦਮੀ ਪਾਰਟੀ ਨੇ ਕਰਕੇ ਦਿਖਾਇਆ ਵਾ।
ਹਾਂਜੀ। ਹਾਂਜੀ।
ਹੁਣ ਤੁਹਾਡੀ ਬੇਟੀ ਖੜੀ ਹੈ ਤੇ ਕਿਸ ਤਰ੍ਹਾਂ ਦਾ ਕੀ ਕਹਿਣਾ ਚਾਹੋਗੇ ਇਸ ਬਾਰੇ?
ਬੜਾ ਮਨ ਖੁਸ਼ ਹੈਗਾ ਸਾਡਾ।
ਮਾਣ ਹੈ ਪੂਰਾ?
ਹਾਂਜੀ, ਮਾਨ ਹਾਂਜੀ, ਬਿਲਕੁਲ, ਸਾਡਾ ਆਪਣਾ ਬੱਚਾ ਹੈ, ਇਹ ਜੀ ਗੱਲ ਨਹੀਂ ਹੈ।
ਹੈ ਪੂਰਾ? ਕੀ ਬਾਤ ਕੀ ਬਾਤ ਹੈ।
ਹਾਂਜੀ।
ਆਪਣੀ ਬੇਟੀ ਆ।
ਸਾਰਾ
ਆਪਣੀ ਬੇਟੀ ਆ ਸਾਡੀ ਉਹ।
ਅੱਛਾ, ਇਹਨਾਂ ਨੇ ਮੁਹੱਲਾ ਕਲੀਨਿਕ ਖੁਲਵਾਏ ਤੇ ਤੁਹਾਨੂੰ ਕਿਤੇ ਹਸਪਤਾਲ ਦੇ ਵਿੱਚ ਖੜਨਾ ਨਾ ਪਵੇ, ਲਾਈਨਾਂ 'ਚ ਨਾ ਲੱਗਣਾ ਪਵੇ, ਇਹਨਾਂ ਨੇ ਮੁਹੱਲਾ ਕਲੀਨਿਕ ਖੁਲਵਾਏ। ਆਮ ਆਦਮੀ ਪਾਰਟੀ ਨੇ ਵੱਡਾ ਉਪਰਾਲਾ ਕੀਤਾ, ਕਿਸ ਤਰ੍ਹਾਂ ਦੇ ਦਿਓ?
ਬਹੁਤ ਵਧੀਆ।
ਦਵਾਈ ਬਹੁਤ ਵਧੀਆ ਮਿਲਦੀ ਹੈ।
ਦਵਾਈ ਜੀ ਬਹੁਤ ਵਧੀਆ ਮਿਲਦੀ ਆ, ਲਾਈਨ 'ਚ ਨਹੀਂ ਖੜਨਾ ਪੈਂਦਾ, ਬਸ ਜਦੋਂ ਜਾਈਦਾ ਜਦੇ ਉਸੇ ਟਾਈਮ ਸਾਨੂੰ ਦਵਾਈ ਮਿਲ ਜਾਂਦੀ।
ਅੱਛਾ, ਪਹਿਲੇ ਪਹਿਲੇ ਕਿੱਦਾਂ ਖੜਦੇ ਸੀ ਤੁਸੀਂ?
ਪਹਿਲਾਂ ਤਾਂ ਬਹੁਤ ਲਾਈਨਾਂ 'ਚ ਬਹੁਤ ਲੱਗਦੇ ਸੀ,
ਬੁਰਾ ਹਾਲ ਹੋ ਜਾਂਦਾ ਸੀ।
ਅੱਛਾ।
ਹੁਣ ਤੇ ਕੋਈ ਇਹੋ ਜਿਹੀ ਦਿੱਕਤ ਨਹੀਂ ਹੈ, ਦਵਾਈਆਂ ਮਿਲਦੀਆਂ ਨੇ ਜੀ ਸਾਨੂੰ। ਅਸੀਂ ਦਵਾਈ ਉੱਥੋਂ ਹੀ ਲੈ ਕੇ ਆਉਂਦੇ ਹਾਂ, ਬੀਪੀ ਦੀ ਵੀ, ਸ਼ੂਗਰ ਦੀ ਵੀ, ਹੋਰ ਕੋਈ ਦਵਾਈ ਲੈਣੀ ਹੁੰਦੀ ਉੱਥੋਂ ਹੀ ਲੈ ਕੇ ਆਉਂਦੇ ਹਾਂ।
ਅੱਛਾ, 21 ਦਸੰਬਰ ਨੂੰ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਸਾਰਿਆਂ ਨੂੰ?
ਇਹੀ ਜਿੱਤਣਗੇ, ਝਾੜੂ, ਸਾਰੇ ਪਾਸੇ ਝਾੜੂ ਫਿਰ ਜਾਊਗਾ।
ਫਿਰ ਜੂਗਾ।
ਹਾਂਜੀ, ਫਿਰ ਜਾਊਗਾ, ਝਾੜੂ ਫਿਰੂਗਾ। ਹਾਂ, ਦੇਖਿਓ ਤੁਸੀਂ, ਇਹੀ ਜਿੱਤਣਗੇ।
ਇਹੀ ਆਵਾਮ ਹੈ ਜੋ
ਇਹ ਪਿਆਰ ਹੈ ਜੀ ਆਵਾਮ ਦਾ, ਇਹ ਪਿਆਰ ਹੈ ਪਾਰਟੀ ਦੇ ਲਈ, ਇਹ ਪਿਆਰ ਹੈ ਪਾਰਟੀ ਦੇ ਕੀਤੇ ਕੰਮਾਂ ਲਈ ਤੇ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਸਭ ਦੀ, ਦਿਲੋਂ ਧੰਨਵਾਦੀ ਹਾਂ ਕਿ ਇਹ ਇੰਨਾ ਪਿਆਰ ਦੇ ਰਹੇ ਨੇ ਤੇ ਬਸ ਇਹੀ ਕਹਿਣਾ ਚਾਹੂੰਗੀ।
ਦਵਾਈਆਂ ਫ੍ਰੀ ਦੀ ਮਿਲਦੀਆਂ, ਬਿਜਲੀ ਦਾ ਬਿੱਲ ਮਾਫ ਹੋ ਗਿਆ ਸਾਡਾ, ਹੋਰ ਸਾਨੂੰ ਕੀ ਚਾਹੀਦਾ ਜੀ ਦੱਸੋ? ਨਹੀਂ ਤੇ ਇੰਨੇ ਇੰਨਾ ਬਿੱਲ ਆਂਦਾ ਸੀ ਬੇਟਾ, ਹੁਣ ਸਾਡਾ ਬਿੱਲ ਕੋਈ ਵੀ ਨਹੀਂ।
ਕੀ ਕਹਿ ਰਹੇ?
ਮੈਂ ਬੱਸਾਂ ਫਰੀ ਨੇ ਬੀਬੀਆਂ ਦੇ ਜਾਣ ਨੂੰ।
ਮਤਲਬ ਘੁੰਮਣ ਘੁੰਮਣ ਫ੍ਰੀ ਸਭ।
ਨਾ, ਐ ਤਾਂ ਨਹੀਂ ਜਾਈਦਾ, ਐ ਨਹੀਂ ਜਾਈਦਾ, ਜੇ ਕਿਤੇ ਲੋੜ ਹੋਵੇ ਤਾਂ ਜਾਈਦਾ।
ਬਸ ਇੰਨੀ ਹੀ ਦਿੱਕਤ ਹੈ ਜਿਹੜਾ 2500 ਨਹੀਂ ਲੱਗਿਆ ਬੀਬੀਆਂ ਦਾ ਤੇ 1000 ਰੁਪਈਆ ਨਹੀਂ ਆਇਆ। ਹਾਂ।
ਦੇਖ ਲਓ, ਇਹ ਦੇਖ ਲਓ, ਸ਼ਿਕਾਇਤਾਂ ਨੇ ਤੁਹਾਡੀਆਂ ਪਾਰਟੀ ਦੀਆਂ।
ਉਹ ਇਹਦੀਆਂ ਨਹੀਂ ਬੇਟਾ।
ਸੈਣੀ ਸਾਹਿਬ, ਮੈਨੂੰ ਲੱਗਦਾ ਇਹਦਾ
ਦੇਖ ਲਓ, ਸ਼ਿਕਾਇਤਾਂ ਕਰ ਰਹੇ ਨੇ ਪਰਿਵਾਰ, ਇੱਕ ਹੀ ਸ਼ਿਕਾਇਤ ਰਹਿ ਗਈ ਹੁਣ।
ਮੇਨ ਗੱਲ ਪਤਾ ਕੀ ਆ ਜੀ, ਮੇਨ ਗੱਲ ਆ, ਇਹਨਾਂ ਦੀਆਂ ਸ਼ਿਕਾਇਤਾਂ ਵੀ ਜਾਇਜ਼ ਨੇ, ਕਿ ਸ਼ਿਕਾਇਤ ਵੀ ਬੰਦਾ ਉਹਨੂੰ ਕਰਦਾ ਹੁੰਦਾ ਜਿਹਦੇ ਤੇ ਮਾਣ ਹੋਵੇ, ਜਿਹੜਾ ਆਪਣਾ ਸਮਝਦਾ ਹੋਵੇ ਉਹੀ ਸ਼ਿਕਾਇਤ ਕਰਦਾ ਹੁੰਦਾ। ਸ਼ਿਕਾਇਤਾਂ ਇਹਨਾਂ ਦੇ ਸਿਰ ਮੱਥੇ ਨੇ, ਬਹੁਤ ਜਲਦੀ ਇਹਨਾਂ ਦੀਆਂ ਇਹ ਵੀ ਸ਼ਿਕਾਇਤਾਂ ਦੂਰ ਹੋ ਜਾਣਗੀਆਂ, ਕਿਉਂਕਿ ਪਹਿਲਾਂ ਜਿਹੜੀਆਂ ਵੱਡੀਆਂ ਸ਼ਿਕਾਇਤਾਂ ਸੀਗੀਆਂ, ਜਿਹਨਾਂ ਦਾ ਵੱਡਾ ਲਾਭ ਮਿਲਣਾ ਸੀਗਾ ਲੋਕਾਂ ਨੂੰ, ਉਹ ਪਹਿਲਾਂ ਮਿਲ ਗਿਆ। ਇਹਦਾ ਛੋਟੇ ਲਾਭ ਨੇ, ਕਿਉਂਕਿ 1000 ਰੁਪਏ ਦੇ ਨਾਲ ਆਪਾਂ ਨੂੰ ਵੀ ਪਤਾ ਕਿੰਨਾ ਕੁ ਕੁਝ ਹੁੰਦਾ, ਤੇ ਪਰ ਜਿਹੜੇ ਵੱਡੇ ਲਾਭ ਸੀ, ਬਿਜਲੀ ਦਾ ਹੋ ਗਿਆ, ਦਵਾਈਆਂ ਦਾ ਹੋ ਗਿਆ, ਜਦੋਂ ਇਧਰੋਂ ਪੈਸੇ ਬਚ ਗਏ, ਸਮਝ ਲਓ ਵੀ 1000 ਰੁਪਏ ਵੀ ਆ ਗਿਆ।
ਆ ਜਾਊਗਾ, ਆ ਜਾਊਗਾ। ਹਾਂਜੀ, ਹਾਂਜੀ, ਆ ਜਾਊ। ਹਾਂਜੀ, ਹਾਂਜੀ।
ਮੋਹਰ ਲਾ ਦੀ ਹੁਣ?
ਮੋਹਰ ਪੱਕੀ ਹੈ ਝਾੜੂ ਤੇ, ਹਾਂਜੀ। ਪੱਕੀ ਹੈ ਮੋਹਰ। ਮੋਹਰ ਕਿੱਥੇ ਲਾਣੀ ਹੈ? ਝਾੜੂ ਉੱਤੇ ਲਾਣੀ ਹੈ।
ਬਿਲਕੁਲ, ਮੋਹਰ ਕਿੱਥੇ ਲਾਣੀ ਹੈ? ਝਾੜੂ ਦੀ ਲਾਣੀ ਹੈ। ਵੋਟ 21 ਦਸੰਬਰ ਨੂੰ ਹਰਵਿੰਦਰ ਕੌਰ ਦੇ ਜਿਹੜਾ ਕੀ ਹੈ ਚੋਣ ਨਿਸ਼ਾਨ ਹੈ ਝਾੜੂ। ਦੇਖ ਸਕਦੇ ਹੋ ਤਸਵੀਰਾਂ ਜੇ ਵਾਰਡ ਨੰਬਰ 43 ਦੇ ਵਿੱਚ ਇੱਥੇ ਚੋਣ ਨਿਸ਼ਾਨ ਹੈ ਜਿਹੜਾ ਕਿ ਹਰਵਿੰਦਰ ਕੌਰ ਜਿਹੜੇ ਕਿ ਉਮੀਦਵਾਰ ਲਾਣੇ ਨੇ ਆਮ ਆਦਮੀ ਪਾਰਟੀ ਤੋਂ। ਤੇ ਅੱਜ ਰਜਿੰਦਰਪਾਲ ਕੌਰ ਛੀਨਾ ਜੀ ਵੀ ਐਮਐਲਏ ਜਿਹੜੇ ਕੀ ਹੈ ਦੱਖਣੀ ਦੇ ਨੇ ਲੁਧਿਆਣਾ ਤੋਂ, ਉਹ ਵੀ ਇੱਥੇ ਆ ਕੇ ਜਿਹੜਾ ਕੀ ਹੈ ਸਪੋਰਟ ਦਿੱਤੀ ਉਹਨਾਂ ਦੇ ਵਿੱਚ ਤੇ ਹੌਸਲਾ ਜਗੇ ਹੋਰ ਵੀ ਬੰਦਾ। ਗੱਲਬਾਤ ਤੁਸੀਂ ਸਾਰੀ ਸੁਣੀ। 21 ਦਸੰਬਰ ਨੂੰ ਮਤਦਾਨ ਦੇ ਕੇ ਤੁਸੀਂ ਵੀ ਆਪਣਾ ਕੀਮਤੀ ਵੋਟ ਦੇ ਕੇ ਇਹਨੂੰ ਜਿਤਾਓ, ਵਿਜੇਤਾ ਬਣਾਓ, ਤਾਂ ਕਿ ਹਰ ਕੋਈ ਹਰ ਮਹੱਲੇ ਦਾ ਵਿਕਾਸ ਹੋ ਸਕੇ, ਹਰ ਕੋਈ ਦੀ ਸਮੱਸਿਆ ਵਿੱਚ ਜਿਹੜੀ ਕੀ ਹੈ ਸੁਣ ਸਕੇ ਤੇ ਪਰਿਵਾਰ ਦਾ ਜਿਹੜਾ ਕੀ ਹੈ ਵਿਕਾਸ ਹੋ ਸਕੇ।
ਮੈਂ ਸਾਰਿਆਂ ਅੱਗੇ ਇਹ ਅਪੀਲ ਕਰਨਾ ਚਾਹੂੰਗੀ ਜੀ ਕਿ 21 ਤਰੀਕ ਨੂੰ 1 ਨੰਬਰ ਤੇ ਝਾੜੂ ਤੇ ਵੋਟ ਤੇ ਆਪਣੀ ਮੋਹਰ ਲਗਾ ਦਿਓ ਤੇ ਮੈਨੂੰ ਇੱਕ ਮੌਕਾ ਦਿਓ ਆਪਣੀ ਸੇਵਾ ਦਾ। ਤੁਹਾਡੇ ਅੱਗੇ ਹੀ ਬੇਨਤੀ ਕਰਨਾ ਚਾਹੂੰਗੀ। ਬਹੁਤ ਬਹੁਤ ਧੰਨਵਾਦ ਜੀ।
ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।